ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Hashtag Punjab ਤੇ ਮੈਂ ਹਾਂ ਮਨਪ੍ਰੀਤ ਸਿੰਘ ਕਾਲੋਂ। ਵੱਡੀਆਂ ਖਬਰਾਂ ਦੇ ਉੱਪਰ ਚਰਚਾ ਕਰਨ ਦੇ ਲਈ ਇੱਕ ਵਾਰ ਫਿਰ ਤੋਂ ਹਾਜ਼ਰ ਹੋ ਚੁੱਕੇ ਆ। ਮੇਰੇ ਨਾਲ ਸੀਨੀਅਰ ਪੱਤਰਕਾਰ ਰਜੀਵ ਭਾਸਕਰ ਜੀ ਵੀ ਜੁੜ ਚੁੱਕੇ ਨੇ। ਟਰੰਪ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਟੈਰਿਫ ਲਾਉਣ ਦੀ ਸ਼ੁਰੂਆਤ ਕੀਤੀ ਗਈ ਹੈ, ਉਹ ਸ਼ੁਰੂਆਤ ਹੁਣ ਟ੍ਰੇਡ ਵਾਰ ਦੇ ਵਿੱਚ ਬਦਲਦੀ ਜਾ ਰਹੀ ਹੈ। ਜਿਨ੍ਹਾਂ ਕੰਟਰੀਆਂ ਦੇ ਉੱਪਰ ਟੈਰਿਫ ਲਾਉਣ ਦਾ ਟਰੰਪ ਦੇ ਵੱਲੋਂ ਜ਼ਿਕਰ ਕੀਤਾ ਗਿਆ, ਉਹਨਾਂ ਕੰਟਰੀਆਂ ਦੇ ਵੱਲੋਂ ਜਵਾਬੀ ਕਾਰਵਾਈ ਦੇ ਵਿੱਚ ਟੈਰਿਫ ਲਾਉਣ ਦਾ ਐਲਾਨ ਕਰ ਦਿੱਤਾ ਗਿਆ। ਇੱਥੋਂ ਤੱਕ ਕਿ ਚੀਨ ਦੇ ਵੱਲੋਂ ਧਮਕੀ ਵੀ ਦੇ ਦਿੱਤੀ ਗਈ ਹੈ। ਚੀਨ ਦੇ ਵੱਲੋਂ ਕੀ ਕੁਝ ਕਿਹਾ ਗਿਆ, ਇਹਦੇ ਬਾਰੇ ਵੀ ਜ਼ਿਕਰ ਕਰਾਂਗੇ ਔਰ ਇਹਦੇ ਨਾਲ ਹੀ ਟਰੰਪ ਦੇ ਵੱਲੋਂ ਅੱਜ ਆਪਣੇ ਭਾਸ਼ਣ ਦੇ ਵਿੱਚ ਭਾਰਤ ਦੇ ਉੱਪਰ ਟੈਰਿਫ ਲਾਉਣ ਦਾ ਵੀ ਸੰਕੇਤ ਜਿਹੜਾ ਉਹ ਦੇ ਦਿੱਤਾ ਗਿਆ, ਇਹਦਾ ਕੀ ਅਸਰ ਹੋਵੇਗਾ, ਇਹਦੇ ਬਾਰੇ ਵੀ ਗੱਲਬਾਤ ਕਰਾਂਗੇ। ਔਰ ਇਹਦੇ ਨਾਲ ਹੀ ਟਰੰਪ ਦੇ ਵੱਲੋਂ ਅੱਜ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਲੈ ਕੇ ਵੀ ਆਪਣੇ ਭਾਸ਼ਣ ਦੇ ਵਿੱਚ ਜ਼ਿਕਰ ਕੀਤਾ ਗਿਆ, ਕੀ ਕੁਝ ਕਿਹਾ ਗਿਆ, ਇਹਦੇ ਬਾਰੇ ਵੀ ਗੱਲਬਾਤ ਕਰਾਂਗੇ। ਔਰ ਇਹਦੇ ਨਾਲ ਹੀ ਪੰਜਾਬ ਦੇ ਵਿੱਚ ਅੱਜ ਕੀ ਕੁਝ ਚੱਲਦਾ ਰਿਹਾ, ਇਹਦੇ ਉੱਪਰ ਵੀ ਚਰਚਾ ਕਰਾਂਗੇ। ਤਾਂ ਸ਼ੁਰੂਆਤ ਕਰਦੇ ਹਾਂ। ਤਾਂ ਭਾਸਕਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਮਨਪ੍ਰੀਤ ਜੀ।
ਭਾਸਕਰ ਸਾਹਿਬ, ਸਭ ਤੋਂ ਪਹਿਲਾਂ ਡੋਨਾਲਡ ਟਰੰਪ ਹੋਣਾ ਦੇ ਭਾਸ਼ਣ ਦਾ ਜ਼ਿਕਰ ਕਰਦੇ ਹਾਂ। ਅੱਜ ਉਹਨਾਂ ਦੇ ਵੱਲੋਂ ਭਾਸ਼ਣ ਦਿੱਤਾ ਗਿਆ ਜਿਸ ਨੇ ਪੂਰਾ ਦਿਨ ਸਿਆਸਤ ਗਰਮਾਈ ਰੱਖੀ। ਭਾਸ਼ਣ ਦੇ ਮੋਟੇ-ਮੋਟੇ ਥੋੜੇ ਜਿਹੇ ਪੁਆਇੰਟ ਦੱਸੋ ਤਾਂ ਕਿ ਅੱਜ ਕੀ ਕੁਝ ਕਿਹਾ ਗਿਆ ਟਰੰਪ ਦੇ ਵੱਲੋਂ ਆਪਣੇ ਭਾਸ਼ਣ 'ਚ?
ਮਨਪ੍ਰੀਤ ਜੀ, ਟਰੰਪ ਉਹਨਾਂ ਨੇ ਸਹੁੰ ਚੱਕੀ ਸੀਗੀ ਵੀਹ ਜਨਵਰੀ ਨੂੰ ਔਰ ਉਸ ਤੋਂ ਬਾਅਦ ਅਮਰੀਕਨ ਕਾਂਗਰਸ ਨੂੰ ਐਡਰੈਸ ਕਰਦੇ ਹੋਏ ਉਹਨਾਂ ਨੇ ਇੱਕ ਘੰਟੇ ਚੁਤਾਲੀ ਮਿੰਟ ਦਾ ਭਾਸ਼ਣ ਦਿੱਤਾ, ਜੋ ਉਹਨਾਂ ਦੇ ਆਪ ਦੇ ਪਿਛਲੇ ਰਿਕਾਰਡ, ਕਿਉਂਕਿ ਪਿਛਲੀ ਵਾਰ ਜਦ ਉਹਨਾਂ ਨੇ ਭਾਸ਼ਣ ਦਿੱਤਾ ਸੀ ਤੇ ਇੱਕ ਘੰਟਾ ਪੰਜ ਮਿੰਟ ਦਾ ਸੀਗਾ, ਯਾਨੀ ਆਪਣੇ ਰਿਕਾਰਡ ਨੂੰ ਹੀ ਤੋੜਤਾ ਔਰ ਬੜਾ ਲੰਬਾ ਭਾਸ਼ਣ ਸੀਗਾ।
ਜੀ
ਇਸ ਭਾਸ਼ਣ ਦੇ ਵਿੱਚ ਜਿਹੜੇ ਸਾਈਡ ਲਾਈਟ ਸੀਗੇ ਉਹ ਸੀਗੇ ਡੈਮੋਕ੍ਰੇਟਸ, ਖਾਸ ਕਰਕੇ ਜਿਹੜੀ ਵਿਮਨ ਐਮਪੀ ਸੀਗੀ ਉਹ ਗੁਲਾਬੀ ਕੱਪੜੇ ਪਾ ਕੇ ਟਰੰਪ ਦੇ ਵਿਰੋਧ ਦੇ ਵਿੱਚ ਖੜੀ ਸੀ ਔਰ ਇੱਕ ਜਿਹੜੇ ਡੈਮੋਕ੍ਰੇਟ ਐਮਪੀ ਨੇ ਜਦ ਵਿਰੋਧ ਕੀਤਾ ਟਰੰਪ ਉਹਨਾਂ ਦੇ ਭਾਸ਼ਣ ਦਾ ਤੇ ਉਹਨੂੰ ਬਾਹਰ ਦਾ ਰਸਤਾ ਵੀ ਸੈਨੇਟ ਤੋਂ ਦਿਖਾ ਦਿੱਤਾ ਗਿਆ। ਹੁਣ ਆਪਾਂ ਭਾਸ਼ਣ ਦੀ ਗੱਲ ਕਰੀਏ ਤੇ ਚਾਈਨਾ ਦੇ ਉੱਤੇ ਜਿਸ ਤਰੀਕੇ ਨਾਲ ਫਰਵਰੀ ਦੇ ਮਹੀਨੇ ਦੇ ਵਿੱਚ ਦਸ ਪਰਸੈਂਟ ਟੈਰਿਫ ਲਾਇਆ ਗਿਆ ਸੀ, ਉਹਨੂੰ ਹੁਣ ਦਸ ਪਰਸੈਂਟ ਹੋਰ ਵਧਾ ਕੇ ਵੀਹ ਪਰਸੈਂਟ ਕਰ ਲਿਆ। ਚਾਈਨਾ ਦਾ ਵੀ ਜਵਾਬ ਆ ਗਿਆ ਇਹਦੇ ਵਿੱਚ। ਚਾਈਨਾ ਦੇ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਦੇ ਸਪੋਕਸਪਰਸਨ ਸਪੋਕਸਮੈਨ ਜਿਹੜੇ ਹੈਗੇ ਨੇ ਲਿਨ ਜਿਆਨ, ਉਹਨਾਂ ਨੇ ਚਾਈਨਾ ਨੂੰ ਕਿਸੇ ਵੀ ਤਰੀਕੇ ਦਾ ਇਸ ਤਰੀਕੇ ਦੇ ਟੈਰਿਫ ਤੋਂ ਡਰ ਨਹੀਂ ਲੱਗਦਾ ਔਰ ਉਹਨਾਂ ਨੇ ਇਹ ਵੀ ਕਿਹਾ ਭਾਵੇਂ ਇਹ ਟ੍ਰੇਡ ਵਾਰ ਹੋਏ ਜਾਂ ਫਿਰ ਕਿਸੇ ਹੋਰ ਤਰੀਕੇ ਦੀ ਜੰਗ, ਚਾਈਨਾ ਬਿਲਕੁਲ ਸਸ਼ਕਤ ਹੈਗਾ ਹਰ ਤਰੀਕੇ ਨਾਲ ਜਵਾਬੀ ਕਾਰਵਾਈ ਕਰਨ ਵਾਸਤੇ ਔਰ ਚਾਈਨਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਅਮਰੀਕਾ ਦੇ ਉੱਤੇ ਇਸ ਤਰੀਕੇ ਦਾ ਟੈਰਿਫ ਲਾ ਸਕਦਾ ਹੈ। ਦੂਜੀ ਗੱਲ ਜਿਹੜੀ ਟਰੰਪ ਉਹਨਾਂ ਨੇ ਅੱਜ ਕੀਤੀ ਕਿ ਰੈਸੀਪ੍ਰੋਕਲ ਟੈਰਿਫ, ਜਿਹਦੀ ਗੱਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹਨਾਂ ਦੇ ਵਿਜ਼ਿਟ ਦੇ ਦੌਰਾਨ ਟਰੰਪ ਉਹਨਾਂ ਨੇ ਕੀਤੀ ਸੀਗੀ, ਉਹਦਾ ਐਲਾਨ ਵੀ ਉਹਨਾਂ ਨੇ ਅੱਜ ਕਰਤਾ ਕਿ ਦੋ ਅਪ੍ਰੈਲ ਤੋਂ ਦੋ ਅਪ੍ਰੈਲ ਤੋਂ ਇਹ ਰੈਸੀਪ੍ਰੋਕਲ ਟੈਰਿਫ, ਯਾਨੀ ਜਿਹੜੀ ਕੰਟਰੀ ਅਮਰੀਕਾ ਦੇ ਉੱਤੇ ਜਿੰਨਾ ਕੁ ਟੈਰਿਫ ਲਾ ਰਹੀ ਹੈ ਓਨਾ ਕੁ ਟੈਰਿਫ ਉਸ ਕੰਟਰੀ ਦੇ ਉੱਤੇ ਵੀ ਲਾਇਆ ਜਾਏਗਾ।
ਜੀ
ਇਹਦਾ ਵੀ ਐਲਾਨ ਉਹਨਾਂ ਨੇ ਅੱਜ ਅਮਰੀਕਨ ਕਾਂਗਰਸ ਦੇ ਵਿੱਚ ਕਰਤਾ। ਔਰ ਦੋ ਅਪ੍ਰੈਲ ਡੇਟ ਵੀ ਕਿਉਂ ਦਿੱਤੀ ਹੈ? ਕਹਿੰਦੇ ਵੈਸੇ ਤੇ ਇੱਕ ਅਪ੍ਰੈਲ ਨੂੰ ਕਰਨਾ ਸੀਗਾ, ਦੋ ਅਪ੍ਰੈਲ ਇਸ ਕਰਕੇ ਇੱਕ ਅਪ੍ਰੈਲ ਨੂੰ ਅਪ੍ਰੈਲ ਫੂਲ ਨਾ ਸਮਝਿਆ ਜਾਏ, ਇਸ ਕਰਕੇ ਇਹ ਟੈਰਿਫ ਦੋ ਅਪ੍ਰੈਲ ਨੂੰ ਲਾਇਆ ਜਾਏਗਾ। ਹੁਣ ਗੱਲ ਚਾਈਨਾ ਦੀ ਕਰੀਏ ਕਿ ਚਾਈਨਾ ਦੇ ਉੱਤੇ ਟੈਰਿਫ ਲਾਉਣ ਦਾ ਰੀਜ਼ਨ ਜਿਹੜਾ ਟਰੰਪ ਉਹਨਾਂ ਨੇ ਦੱਸਿਆ ਸੀਗਾ, ਉਹ ਫੈਂਟਨਾਈਲ ਜਿਹੜੀ ਇੱਕ ਡਰੱਗ ਹੈਗੀ ਹੈ, ਉਹਦੀ ਸਪਲਾਈ ਚਾਈਨਾ ਤੋਂ ਜਾਂ ਉਹਦੀ ਸਮਗਲਿੰਗ ਚਾਈਨਾ ਤੋਂ ਅਮਰੀਕਾ ਦੇ ਵਿੱਚ ਹੁੰਦੀ ਸੀ, ਜਿਹਦੇ ਵਿੱਚ ਪਿਛਲੇ ਚਾਰ ਸਾਲਾਂ ਦੇ ਵਿੱਚ ਅਮਰੀਕਾ ਦੇ ਵਿੱਚ ਤਕਰੀਬਨ ਪਚੱਤਰ ਹਜ਼ਾਰ ਦੇ ਕਰੀਬ ਮੌਤਾਂ ਹੋ ਗਈਆਂ। ਉਸ ਵਾਸਤੇ ਰਿਸਪੌਂਸਿਬਲ ਠਹਿਰਾਉਂਦੇ ਹੋਏ ਚਾਈਨਾ ਦੇ ਅਗੇਂਸਟ ਇਹ ਕੜਾ ਫੈਸਲਾ ਲਿੱਤਾ। ਹਾਲਾਂਕਿ ਚਾਈਨਾ ਦੇ ਵਿੱਚ ਕਿਸੇ ਵੀ ਤਰੀਕੇ ਦਾ ਡਰ ਦਾ ਮਾਹੌਲ ਤੇ ਨਹੀਂ ਦੇਖਿਆ ਗਿਆ, ਪਰ ਹਾਂ ਅਮਰੀਕਨ ਅਮਰੀਕਨ ਮਾਰਕੀਟ ਜਿਹੜੀ ਸ਼ੇਅਰ ਮਾਰਕੀਟ ਹੈ ਉਹ ਬੜੀ ਇੱਕ ਥੱਲੇ ਆਈ ਹੈ। ਦੋ ਪਰਸੈਂਟ ਦਾ ਫੇਰ ਇੱਕ ਵਾਰ ਘਾਟਾ ਦੇਖਿਆ ਗਿਆ ਅਮਰੀਕਨ ਸ਼ੇਅਰ ਮਾਰਕੀਟ ਦੇ ਵਿੱਚ, ਔਰ ਆਉਣ ਵਾਲੇ ਟਾਈਮ ਵਿੱਚ ਅਮਰੀਕਾ ਦੇ ਵਿੱਚ ਮਹਿੰਗਾਈ ਐਸੈਂਸ਼ੀਅਲ ਗੁੱਡਸ ਦੀ ਉਹ ਵੱਧ ਸਕਦੀ ਹੈ। ਹੁਣ ਟਰੰਪ ਉਹਨਾਂ ਦੇ ਕੈਨੇਡਾ ਔਰ ਮੈਕਸੀਕੋ ਦੇ ਉੱਤੇ ਵੀ ਲਾਇਆ ਗਿਆ ਟੈਰਿਫ, ਉਹਦਾ ਵੀ ਅਸਰ ਦੇਖਣ ਨੂੰ ਮਿਲ ਰਿਹਾ, ਕਿਉਂਕਿ ਜਸਟਿਨ ਟਰੂਡੋ ਨੇ ਅੱਜ ਆਪਣੀ ਸਟੇਟਮੈਂਟ ਦੇ ਵਿੱਚ ਇਸ ਫੈਸਲੇ ਨੂੰ ਇੱਕ ਮੂਰਖਤਾਪੂਰਨ ਫੈਸਲਾ ਕਰਾਰ ਦਿੱਤਾ। ਔਰ ਇਸ ਟਰੰਪ ਉਹਨਾਂ ਦੇ ਟੈਰਿਫ ਲਾਏ ਜਾਣ ਤੋਂ ਬਾਅਦ ਜਾਂ ਟਰੰਪ ਉਹਨਾਂ ਦੇ ਇਸ ਤਰੀਕੇ ਦੀ ਗੱਲਾਂ ਕਰਨ ਤੋਂ ਬਾਅਦ ਜਿਹਦੇ ਵਿੱਚ ਉਹਨਾਂ ਨੇ ਜਸਟਿਨ ਟਰੂਡੋ ਨੂੰ Governor of the Great Canada ਕਿਹਾ ਸੀਗਾ ਔਰ ਇਕਵੰਜਵੀਂ ਸਟੇਟ ਦੇ ਰੂਪ ਵਿੱਚ ਸ਼ਮੂਲੀਅਤ ਕਰਨ ਦੀ ਵੀ ਗੱਲ ਕੀਤੀ ਸੀ, ਉਸ ਮੁੱਦੇ ਨੂੰ ਲੈ ਕੇ ਕੈਨੇਡਾ ਦੀ ਪੋਲਿਟਿਕਸ ਵੀ ਗਰਮਾ ਗਈ ਹੈ। ਔਰ ਜਸਟਿਨ ਟਰੂਡੋ ਉਹਨਾਂ ਦੀ ਲਿਬਰਲ ਪਾਰਟੀ ਜਿਹੜੀ ਕਾਫੀ ਰੇਟਿੰਗ ਦੇ ਵਿੱਚ ਡਾਊਨ ਚੱਲ ਰਹੀ ਸੀ, ਉਹ ਹੁਣ ਨੈਕ ਟੂ ਨੈਕ ਕੰਜ਼ਰਵੇਟਿਵ ਦੇ ਨਾਲ ਖੜੀ ਹੈ, ਜਿਹਦਾ ਜ਼ਿਕਰ ਅਸੀਂ ਕੱਲ ਦੇ ਪ੍ਰੋਗਰਾਮ ਦੇ ਵਿੱਚ ਵੀ ਕੀਤਾ ਸੀ। ਔਰ ਐਦਾਂ ਦੇ ਹਾਲਾਤ ਇੰਟਰਨੈਸ਼ਨਲ ਰੈਮੀਫਿਕੇਸ਼ਨ ਦੇ ਤੌਰ ਤੇ ਦੇਖੇ ਜਾ ਰਹੇ ਨੇ। ਜਿੱਥੇ ਤੱਕ ਮਨਪ੍ਰੀਤ ਜੀ ਯੂਕਰੇਨ ਦੀ ਗੱਲ ਹੈਗੀ ਹੈ, ਜਦ ਜ਼ੈਲੈਂਸਕੀ ਉਹਨਾਂ ਦਾ ਟਰੰਪ ਉਹਨਾਂ ਦੇ ਨਾਲ ਮੀਟਿੰਗ ਹੋਈ ਸੀ ਔਰ ਜਿਸ ਤਰੀਕੇ ਨਾਲ ਵਾਈਟ ਹਾਊਸ ਦੇ ਵਿੱਚ ਉਹਨਾਂ ਦਾ ਹਿਊਮਿਲੇਸ਼ਨ ਕੀਤਾ ਗਿਆ ਸੀ, ਉਸ ਤੋਂ ਬਾਅਦ ਭਾਵੇਂ ਤਲਖੀ ਦੇ ਵਿੱਚ ਜ਼ੈਲੈਂਸਕੀ ਉਹਨਾਂ ਨੇ ਉਸ ਮੀਟਿੰਗ ਨੂੰ ਛੱਡ ਕੇ ਵਾਪਸ ਜਾਣ ਦਾ ਫੈਸਲਾ ਕੀਤਾ ਸੀ, ਪਰ ਹੁਣ ਇੱਕ ਚਿੱਠੀ ਦੇ ਜ਼ਰੀਏ ਇਸ ਸਾਰੇ ਮਾਮਲੇ ਦੇ ਵਿੱਚ ਨਰਮੀ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜ਼ੈਲੈਂਸਕੀ ਉਹਨਾਂ ਉਸ ਮਿਨਰਲ ਡੀਲ ਜਿਹੜੀ ਹੁਣ ਅਮਰੀਕਾ ਦੇ ਨਾਲ ਕਰਨੀ ਸੀ ਉਹਦੇ ਵਾਸਤੇ ਤਿਆਰ ਨੇ, ਤੇ ਸ਼ਾਂਤੀ ਸਮਝੌਤੇ ਦੇ ਵਾਸਤੇ ਵੀ ਉਹ ਮਾਸਕੋ ਦੇ ਨਾਲ ਯਾਨੀ ਰਸ਼ੀਆ ਦੇ ਨਾਲ ਉਹ ਹੁਣ ਤਿਆਰ ਨੇ। ਜੇ ਅੱਜ ਦੇ ਟਰੰਪ ਉਹਨਾਂ ਦੇ ਭਾਸ਼ਣ ਦੀ ਹਾਈਲਾਈਟਸ ਨੂੰ ਦੇਖੀਏ ਤੇ ਉਹਨਾਂ ਨੇ ਕਰੀਬ ਸੱਤ ਅੱਠ ਚੀਜ਼ਾਂ ਦੇ ਉੱਤੇ ਜ਼ੋਰ ਦਿੱਤਾ। ਜਿਹੜੀ ਗੱਲ ਰੈਸੀਪ੍ਰੋਕਲ ਟੈਰਿਫ ਦੀ ਗੱਲ ਕੀਤੀ ਹੈ ਸਭ ਤੋਂ ਪਹਿਲੇ ਤੇ ਉਹ ਹੋਵੇ, ਉਹਨਾਂ ਤਮਾਮ ਦੇਸ਼ਾਂ ਦੇ ਉੱਤੇ ਰੈਸੀਪ੍ਰੋਕਲ ਟੈਰਿਫ ਲਾਉਣ ਦੀ ਗੱਲਾਂ ਉਹਨਾਂ ਨੇ ਅੱਜ ਪੁਰਜ਼ੋਰ ਤਰੀਕੇ ਨਾਲ ਅੱਗੇ ਵਧਾਈ ਔਰ ਇੱਕ ਡੇਟ ਦਾ ਵੀ ਅਨਾਉਂਸ ਕਰਤਾ ਦੋ ਅਪ੍ਰੈਲ, ਜਿਹਦਾ ਜ਼ਿਕਰ ਅਸੀਂ ਹੁਣੇ ਕਰਕੇ ਹਟੇ ਹਾਂ। ਉਸ ਤੋਂ ਇਲਾਵਾ ਯੂਕਰੇਨ ਵਾਰ ਦੇ ਮੁੱਦੇ ਦੇ ਉੱਤੇ ਵੀ ਉਹਨਾਂ ਨੇ ਅੱਜ ਆਪਣੇ ਜਿਹੜੇ ਐਡਰੈਸ ਦੇ ਵਿੱਚ ਕੁਝ ਗੱਲਾਂ ਦਸੀਆਂ ਔਰ ਉਸ ਖੁਲਾਸੇ ਦੀ ਵੀ ਗੱਲ ਕੀਤੀ ਜਿਹਦੇ ਵਿੱਚ ਜ਼ੈਲੈਂਸਕੀ ਹੋਣਾ ਹੁਣ ਕਿਸੇ ਵੀ ਸਮਝੌਤੇ ਵਾਸਤੇ ਤਿਆਰ ਬੈਠੇ ਨੇ। ਇਲੀਗਲ ਇਮੀਗ੍ਰੈਂਟਸ ਦੇ ਉੱਤੇ ਵੀ ਉਹਨਾਂ ਦਾ ਮੇਨ ਫੋਕਸ ਆਪਣੇ ਐਡਰੈਸ ਦੇ ਵਿੱਚ ਰਿਹਾ ਔਰ ਉਹਨਾਂ ਨੇ ਇਹ ਵੀ ਕਿਹਾ ਕਿ ਦੋ ਪੁਆਇੰਟ ਇੱਕ ਕਰੋੜ ਇਲੀਗਲ ਇਮੀਗ੍ਰੈਂਟਸ ਹੈਗੇ ਨੇ ਜਿਹੜੇ ਪਿਛਲੇ ਚਾਰ ਸਾਲਾਂ ਦੇ ਵਿੱਚ ਅਮਰੀਕਾ ਦੇ ਵਿੱਚ ਐਂਟਰ ਕਰ ਚੁੱਕੇ ਨੇ ਔਰ ਉਹਨਾਂ ਨੂੰ ਕੱਢੇ ਜਾਣ ਦਾ ਹੁਣ ਇੱਕ ਇੱਕ ਤਰੀਕੇ ਨਾਲ ਪੂਰੀ ਤਿਆਰੀ ਹੋ ਚੁੱਕੀ ਹੈ। ਜੋ ਬਾਈਡਨ ਦੇ ਕਾਰਜਕਾਲ ਨੂੰ ਉਹਨਾਂ ਨੇ ਅਮਰੀਕਨ ਰਾਸ਼ਟਰਪਤੀ ਦੇ ਸਭ ਤੋਂ ਬੁਰੇ ਕਾਰਜਕਾਲ ਦੇ ਤੌਰ ਤੇ ਆਪਣੀ ਐਡਰੈਸ ਦੇ ਵਿੱਚ ਪੇਸ਼ ਕੀਤਾ।
ਔਰ ਜੇ ਗੱਲ ਕਰੀਏ ਗੋਲਡ ਵੀਜ਼ਾ ਕਾਰਡ, ਜਿਹੜਾ ਹੁਣ ਪੰਜ ਮਿਲੀਅਨ ਡਾਲਰ ਦੇ ਵਿੱਚ ਕੋਈ ਵੀ ਬਾਹਰ ਦਾ ਦੇਸ਼ ਦਾ ਨਾਗਰਿਕ ਅਮਰੀਕਾ ਦੇ ਵਿੱਚ ਇਨਵੈਸਟ ਕਰਕੇ ਜਾਂ ਅਮਰੀਕਾ ਸਰਕਾਰ ਨੂੰ ਦੇ ਕੇ ਉੱਥੇ ਦੀ ਨਾਗਰਿਕਤਾ ਆਪਣੇ ਵਾਸਤੇ ਔਰ ਆਪਣੇ ਪਰਿਵਾਰ ਵਾਸਤੇ ਹਾਸਿਲ ਕਰ ਸਕਦਾ ਹੈ, ਉਹਦਾ ਵੀ ਜ਼ਿਕਰ ਆਪਣੇ ਐਡਰੈਸ ਦੇ ਵਿੱਚ ਉਹਨਾਂ ਨੇ ਕੀਤਾ।
ਹੂੰ ਹੂੰ ਹੂੰ
ਔਰ ਜਿੱਥੇ ਤੱਕ ਪਨਾਮਾ ਕਨਾਲ ਔਰ ਦੂਜੀ ਗੱਲ ਗ੍ਰੀਨਲੈਂਡ ਦੀ ਗੱਲ ਹੈਗੀ ਹੈ, ਅੱਜ ਆਪਣੇ ਭਾਸ਼ਣ ਦੇ ਵਿੱਚ ਉਹਨਾਂ ਨੇ ਦੁਬਾਰਾ ਇਸ ਗੱਲ ਦਾ ਜ਼ਿਕਰ ਕੀਤਾ ਕਿ ਹਰ ਹਾਲਤ ਦੇ ਵਿੱਚ ਪਨਾਮਾ ਕਨਾਲ ਦੇ ਉੱਤੇ ਔਰ ਗ੍ਰੀਨਲੈਂਡ ਦੇ ਉੱਤੇ ਆਪਣੇ ਦੇਸ਼ ਦੇ ਵਿੱਚ ਮਿਲਾਨ ਦਾ, ਕਿਉਂਕਿ ਜੇ ਗੱਲ ਕਰੀਏ ਗਲਫ ਆਫ ਪਨਾਮਾ, ਉਹਨੂੰ ਆਲਰੇਡੀ ਉਹ ਡਿਕਲੇਅਰ ਕਰ ਚੁੱਕੇ ਨੇ ਗਲਫ ਆਫ ਅਮਰੀਕਾ, ਉਸ ਗੱਲ ਨੂੰ ਵੀ ਅੱਗੇ ਹੀ ਵਧਾਇਆ।
ਜੀ ਹੂੰ ਹਾਂ
ਪਾਕਿਸਤਾਨ ਦੀ ਤਾਰੀਫ ਉਹਨਾਂ ਨੇ ਅੱਜ ਆਪਣੇ ਐਡਰੈਸ ਦੇ ਵਿੱਚ ਕੀਤੀ, ਕਿਉਂਕਿ ਅਫਗਾਨਿਸਤਾਨ ਦੇ ਵਿੱਚ ਜਿਹੜੇ ਤੇਰਾਂ ਕੁ ਅਮਰੀਕਨ ਸੈਨਿਕ ਮਾਰੇ ਗਏ ਸੀਗੇ, ਉਹਨਾਂ ਦੇ ਆਰੋਪੀਆਂ ਨੂੰ ਫੜਾਉਣ ਵਾਸਤੇ ਜਿਸ ਤਰੀਕੇ ਨਾਲ ਪਾਕਿਸਤਾਨ ਸਰਕਾਰ ਨੇ ਅਮਰੀਕਾ ਦੀ ਮਦਦ ਕੀਤੀ, ਉਹਦੀ ਸ਼ਲਾਘਾ ਕਰਦੇ ਹੋਏ ਵੀ ਆਪਣੇ ਐਡਰੈਸ ਦੇ ਵਿੱਚ ਉਹ ਨਜ਼ਰ ਆਏ।
ਹੂੰ
ਦੂਜਾ, ਐਲਨ ਮਸਕ ਉਹਨਾਂ ਦੇ ਜਿਹੜੇ ਗੈਲਰੀ 'ਚ ਬੈਠੇ ਸੀਗੇ, ਉਹਨਾਂ ਦੀ ਤਰਫ ਇਸ਼ਾਰਾ ਕਰਕੇ ਉਹਨਾਂ ਦੀ ਤਾਰੀਫ ਵੀ ਬਹੁਤ ਕੀਤੀ ਕਿ ਵੀ ਇਹਨਾਂ ਦੇ ਕਰਕੇ ਅਮਰੀਕਾ ਦੇ ਵਿੱਚ ਜਿਹੜੀ ਫਰੀਬੀ ਸੀਗੀ, ਜਿਹੜੇ ਫਾਲਤੂ ਦੇ ਖਰਚੇ ਸੀਗੇ, ਜਿਹੜੇ ਫਾਲਤੂ ਦੀ ਏਡ ਅਸੀਂ ਦੂਜੀ ਕੰਟਰੀਜ਼ ਨੂੰ ਦੇ ਰਹੇ ਸੀਗੇ, ਉਹਦੇ ਵਿੱਚ ਕਿਫਾਇਤ ਲਿਆਈ ਜਾ ਸਕੀ ਔਰ ਅੱਗੇ ਚੱਲ ਕੇ ਅਮਰੀਕਨ ਨਾਗਰਿਕਾਂ ਨੂੰ ਇਸ ਗੱਲ ਦਾ ਫਾਇਦਾ ਹੋਏਗਾ।
ਹਾਂ ਹੂੰ ਹੂੰ
ਓਵਰਆਲ ਅਗਰ ਆਪਾਂ ਹਾਈਲਾਈਟਸ ਦੇਖੀਏ ਤੇ ਇਸ ਸਪੀਚ ਦੀ ਹਾਈਲਾਈਟਸ ਇਹਨਾਂ ਬਿੰਦੂਆਂ ਦੇ ਉੱਤੇ ਹੀ ਤਕਰੀਬਨ ਕੇਂਦਰਿਤ ਸੀ।
ਹੂੰ ਜੀ ਹੂੰ ਭਾਸਕਰ ਸਾਹਿਬ, ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਟਰੰਪ ਹੋਣਾਂ ਕਿਹਾ ਕਿ ਦੋ ਕਰੋੜ ਤੋਂ ਉੱਪਰ ਜਿਹੜੇ ਲੋਕ ਹੈਗੇ ਨੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ 'ਚ ਦਾਖਲ ਹੋਏ, ਨੰਬਰ ਬਹੁਤ ਵੱਡਾ ਹੈ, ਕੀ ਇਹਨਾਂ ਸਾਰਿਆਂ ਨੂੰ ਡਿਪੋਰਟ ਕਰਨ ਦੀ ਗੱਲ ਕੀਤੀ ਹੈ?
ਜਿੱਥੇ ਤੱਕ ਉਹਨਾਂ ਦੀ ਗੱਲ ਹੈਗੀ ਹੈ ਕਿ ਉਹ ਸਾਰਿਆਂ ਨੂੰ ਡਿਪੋਰਟ ਕਰਨਗੇ, ਲੇਕਿਨ ਡਿਪੋਰਟ ਕਰਨ ਵਾਸਤੇ ਅਸੀਂ ਪਿਛਲੇ ਇੱਕ ਪ੍ਰੋਗਰਾਮ ਦੇ ਵਿੱਚ ਗੱਲ ਵੀ ਕੀਤੀ ਸੀ ਕਿ ਏਲੀਅਨ ਐਨਮੀਜ਼ ਐਕਟ ਜਿਹੜਾ ਉੱਨੀ ਸੌ ਅਠਾਰਾਂ ਜਿਹੜਾ ਸਤਾਰਾਂ ਸੌ ਅਠਾਨਵੇਂ ਦਾ ਐਕਟ ਸੀਗਾ, ਉਹਨੂੰ ਰਿਵੋਕ ਕਰਨ ਦੀ ਗੱਲਾਂ ਵੀ ਅੱਜ ਉਹਨਾਂ ਨੇ ਛੇੜੀ, ਲੇਕਿਨ ਆਪਣੇ ਇਸ ਸਪੀਚ ਦੇ ਵਿੱਚ ਐਲੀਅਨਸ ਐਨਮੀਜ਼ ਐਕਟ ਦਾ ਜ਼ਿਕਰ ਅੱਜ ਉਹਨਾਂ ਨੇ ਨਹੀਂ ਕੀਤਾ।
ਹਾਂ ਜੀ ਜੀ ਹੂੰ
ਹਾਲਾਂਕਿ ਗੈਰ ਰਸਮੀ ਤੌਰ ਤੇ ਜਾਂ ਫਿਰ ਅਦਾਲਤਾਂ ਦੇ ਵਿੱਚ ਇਹ ਗੱਲਾਂ ਜਾਂ ਅਮਰੀਕਨ ਪੋਲਿਟਿਕਸ ਦੇ ਵਿੱਚ ਇਹ ਗੱਲਾਂ ਚੱਲ ਰਹੀਆਂ, ਲੇਕਿਨ ਉਹਨਾਂ ਦੀ ਸਪੀਚ ਤੋਂ ਐਲੀਅਨ ਐਨਮੀਜ਼ ਐਕਟ ਨੂੰ ਰਿਵੋਕ ਕਰਨ ਦੀ ਗੱਲ ਦਾ ਨਾ ਹੋਣਾ, ਕਿਸੇ ਨਾ ਕਿਸੇ ਜਗ੍ਹਾ ਉਹਨਾਂ ਨੂੰ ਵੀ ਪਤਾ ਹੈ ਕਿ ਜਿਹੜਾ ਐਕਟ ਸਿਰਫ ਵਾਰ ਟਾਈਮ ਦੇ ਉੱਤੇ ਹੀ ਰਿਵੋਕ ਕੀਤਾ ਜਾ ਸਕਦਾ, ਉਹਨੂੰ ਅਗਰ ਪੀਸ ਲੈਵਲ ਦੇ ਉੱਤੇ ਰਿਵੋਕ ਕਰਦੇ ਨੇ।
ਹਾਂ ਜੀ ਹੂੰ
ਹਾਂ, ਨੈਸ਼ਨਲ ਐਮਰਜੈਂਸੀ ਦੀ ਗੱਲ ਉਹਨਾਂ ਨੇ ਜ਼ਰੂਰ ਕੀਤੀ, ਕਿਉਂਕਿ ਜਦ ਉਹ ਆਪਣਾ ਕੈਂਪੇਨ ਵੀ ਕਰ ਰਹੇ ਸੀਗੇ, ਉਹਦੇ ਵਿੱਚ ਵੀ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਜਦ ਮੈਂ ਪਹਿਲੇ ਦਿਨ ਜਦ ਮੈਂ ਸਹੁੰ ਚੱਕੂੰਗਾ, ਉਸੇ ਦਿਨ ਨੈਸ਼ਨਲ ਐਮਰਜੈਂਸੀ ਦੀ ਗੱਲ ਕਰਕੇ ਜਿਹੜੇ ਇਲੀਗਲ ਇਮੀਗ੍ਰੈਂਟਸ ਨੇ ਉਹਨਾਂ ਨੂੰ ਕੱਢਣ ਦੀ ਤਿਆਰੀ ਕੀਤੀ ਜਾਏਗੀ।
ਹੂੰ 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 ਹੂੰ
ਬਾਰਡਰ ਦੇ ਉੱਤੇ ਸਖਤੀ ਉਹ ਆਲਰੇਡੀ ਕਰ ਚੁੱਕੇ ਨੇ, ਔਰ ਬਾਰਡਰ ਦੇ ਉੱਤੇ ਜਿਸ ਤਰੀਕੇ ਦੀ ਸਖਤੀ ਹੈ ਔਰ ਇਮੀਗ੍ਰੇਸ਼ਨਸ ਦੀ ਇਲੀਗਲ ਇਮੀਗ੍ਰੈਂਟਸ ਇਮੀਗ੍ਰੈਂਟਸ ਦੀ ਐਂਟਰੀ ਉਹ ਮੁਕੰਮਲ ਤੌਰ ਤੇ ਰੋਕ ਚੁੱਕੇ ਨੇ, ਇਹਦਾ ਵੀ ਜ਼ਿਕਰ ਉਹਨਾਂ ਨੇ ਆਪਣੀ ਸਪੀਚ ਦੇ ਵਿੱਚ ਕੀਤਾ।
ਹਾਂ ਹਾਂ ਹੂੰ ਭਾਸਕਰ ਸਾਹਿਬ, ਜਿਵੇਂ ਭਾਰਤ ਦੇ ਉੱਪਰ ਟੈਰਿਫ ਲਾਉਣ ਦੀ ਗੱਲ ਕੀਤੀ ਹੈ, ਜੇਕਰ ਭਾਰਤ ਦੇ ਉੱਪਰ ਟੈਰਿਫ ਲੱਗਦਾ ਤਾਂ ਮਾਹੌਲ ਇਹ ਜਿਹੜੇ ਦੋਨਾਂ ਦੇਸ਼ਾਂ ਦੇ ਵਿੱਚ ਰਿਸ਼ਤੇ ਸੀਗੇ ਇਹਨਾਂ ਦੇ ਵਿੱਚ ਕੋਈ ਫਰਕ ਪੈ ਸਕਦਾ? ਜੇਕਰ ਟੈਰਿਫ ਲੱਗਦਾ ਤਾਂ ਕਿੰਨੀ ਕੁ ਮਹਿੰਗਾਈ ਕੀ ਭਾਰਤ ਦੇ ਵਿੱਚ ਵੀ ਦੇਖੀ ਜਾਏਗੀ ਫਿਰ?
ਦੇਖੋ, ਭਾਰਤ ਅਮਰੀਕਾ ਤੋਂ ਕੋਈ ਬਹੁਤਾ ਆਯਾਤ ਨਹੀਂ ਕਰਦਾ, ਹਾਲਾਂਕਿ ਅਮਰੀਕਾ ਨੂੰ ਨਿਰਯਾਤ ਜ਼ਿਆਦਾ ਕਰਦਾ ਹੈ, ਔਰ ਜੇ ਨਿਰਯਾਤ ਜ਼ਿਆਦਾ ਕਰਦਾ ਹੈ ਤੇ ਉਹ ਟੈਰਿਫ ਅਗਰ ਅਮਰੀਕਾ ਲਾਏਗਾ ਉਹਦੇ ਉੱਤੇ, ਤੇ ਫਿਰ ਆਪਣੇ ਆਪ ਵਿੱਚ ਉਸ ਕੰਟਰੀ ਦੇ ਵਿੱਚ ਵੀ ਉਹ ਚੀਜ਼ਾਂ ਮਹਿੰਗੀ ਮਹਿੰਗੀ ਹੋਣਗੀਆਂ, ਕਿਉਂਕਿ ਭਾਰਤ ਦੀ ਇਕੋਨਮੀ ਬਹੁਤ ਵੱਡੀ ਹੈ ਔਰ ਇਸ ਤਰੀਕੇ ਦੇ ਝਟਕੇ ਭਾਰਤ ਦੀ ਇਕੋਨਮੀ ਫਿਰ ਵੀ ਝੇਲ ਸਕਦੀ ਹੈ।
ਹੂੰ ਜੀ ਹੂੰ ਹਾਂ
ਔਰ ਭਾਰਤ, ਅੱਜ ਮੈਂ ਇੱਕ ਅਖਬਾਰ ਦੇ ਵਿੱਚ ਖਬਰ ਵੀ ਪੜ੍ਹ ਰਿਹਾ ਸੀਗਾ ਕਿ ਇਹਨਾਂ ਸਾਰੇ ਹਾਲਾਤਾਂ ਦੇ ਵਿੱਚ ਔਰ ਅਮਰੀਕਾ ਦੇ ਰੈਸੀਪ੍ਰੋਕਲ ਟੈਰਿਫ ਲਾਉਣ ਦੇ ਬਾਵਜੂਦ ਭਾਰਤ ਦੀ ਇਕੋਨਮੀ ਦੇ ਵਿੱਚ ਇੱਕ ਆਸ਼ਾ ਜੀ ਹੈਗੀ ਹੈ ਕਿ ਅਸੀਂ ਇਸ ਝਟਕੇ ਨੂੰ ਵੀ ਝੇਲ ਲਵਾਂਗੇ।
ਹੂੰ ਹੂੰ ਹੂੰ
ਪਰ ਬਹੁਤ ਸਾਰੀ ਕੰਟਰੀ, ਅਮਰੀਕਾ ਤੇ ਚਾਈਨਾ, ਜੇ ਚਾਈਨਾ ਤੇ ਇੰਡੀਆ ਦੀ ਗੱਲ ਕਰੀਏ ਤਾਂ ਉਹ ਇਸ ਝਟਕੇ ਨੂੰ ਝੇਲ ਸਕਦੇ ਨੇ, ਕਿਉਂਕਿ ਚਾਈਨਾ ਅਮਰੀਕਾ ਨੂੰ ਜਿਹੜਾ ਵੀ ਸਮਾਨ ਭੇਜਦਾ ਹੈ ਉਹ ਬੜਾ ਇੱਕ ਸਸਤੇ ਔਰ ਕੰਪੀਟੀਟਿਵ ਰੇਟ ਦੇ ਉੱਤੇ ਹੁੰਦਾ ਹੈ।
ਹੂੰ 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 ਹੂੰ
ਉਹਦੇ ਉੱਤੇ ਉਹਨਾਂ ਨੇ ਅਗਰ ਟੈਰਿਫ ਲਾਇਆ ਤੇ ਉਹ ਸਮਾਨ ਆਮ ਨਾਗਰਿਕਾਂ ਵਾਸਤੇ ਉੱਥੇ ਮਹਿੰਗਾ ਹੋ ਜਾਏਗਾ।
ਹੂੰ ਹੂੰ
ਯਾਨੀ ਆਉਣ ਵਾਲੇ ਟਾਈਮ ਵਿੱਚ ਟਰੰਪ ਉਹਨਾਂ ਨੂੰ ਅਮਰੀਕਾ ਦੇ ਵਿੱਚ ਵੀ ਵਿਰੋਧ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਜੇ ਕੋਈ ਫਰੀਬੀਜ਼ ਦੀ ਸਕੀਮ ਉਹਨਾਂ ਨੇ ਨਾ ਕੱਢੀ।
ਹੂੰ ਹੂੰ
ਕਿਉਂਕਿ ਅੱਜ ਵੀ ਅੱਜ ਵੀ ਜਦ ਆਪਣੀ ਸਪੀਚ ਦੇ ਵਿੱਚ ਉਹ ਕਿਸਾਨਾਂ ਦਾ ਜ਼ਿਕਰ ਕਰ ਰਹੇ ਸੀ ਉੱਥੇ ਦੇ, ਤੇ ਕਿਸਾਨਾਂ ਨੂੰ ਬੜਾਵਾ ਦੇਣ ਦੀ ਗੱਲ, ਕਾਫੀ ਸਾਰੀ ਸਕੀਮਸ ਲਿਆਉਣ ਦੀ ਗੱਲ ਵੀ ਉਹਨਾਂ ਨੇ ਆਪਣੀ ਸਪੀਚ ਦੇ ਵਿੱਚ ਕੀਤੀਆਂ ਤੇ ਹੈਗੀ ਹੈ, ਪਰ ਉਹਨਾਂ ਸਕੀਮਸ ਨੂੰ ਅਮਲੀ ਜਾਮਾ ਕਦੋਂ ਪਹਿਨਾਇਆ ਜਾਂਦਾ ਇੱਥੇ ਹਜੇ ਇਸ ਗੱਲ ਦਾ ਵੇਟ ਕਰਨਾ ਪਏਗਾ।
ਹੂੰ ਹੂੰ ਭਾਸਕਰ ਸਾਹਿਬ, ਜਿਸ ਤਰੀਕੇ ਦੇ ਨਾਲ ਇਹ ਟੈਰਿਫ ਵਾਰ ਸ਼ੁਰੂ ਹੋ ਗਈ ਹੈ, ਹੁਣ ਟ੍ਰੇਡ ਵਾਰ ਦੇ ਵਿੱਚ ਤਬਦੀਲ ਹੋ ਚੁੱਕੀ ਹੈ, ਤਾਂ ਇਹ ਆਉਣ ਵਾਲੇ ਸਮੇਂ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਫਿਰ ਆਰਥਿਕ ਮੰਦੀ ਦਾ ਵੀ ਸਾਹਮਣਾ ਕੀਤਾ ਜਾ ਸਕਦਾ ਹੈ?
ਦੇਖੋ, ਆਰਥਿਕ ਮੰਦੀ ਤੇ ਆਲਰੇਡੀ ਚੱਲ ਰਹੀ ਹੈ ਔਰ ਮਹਿੰਗਾਈ ਦੀ ਦਰ ਅਮਰੀਕਾ ਦੇ ਵਿੱਚ ਹਜੇ ਇਹ ਟੈਰਿਫ ਵਾਲਾ ਟ੍ਰੇਡ ਵਾਰ ਤੇ ਸ਼ੁਰੂ ਹੋਣਾ ਹੈ, ਉਸ ਤੋਂ ਪਹਿਲੇ ਹੀ ਉੱਥੇ ਮਹਿੰਗਾਈ ਦੀ ਦਰ ਤਕਰੀਬਨ ਦੋ ਪਰਸੈਂਟ ਤੱਕ ਵੱਧ ਸਕਦੀ ਹੈ, ਇੱਦਾਂ ਦੀ ਗੱਲਾਂ ਚੱਲ ਰਹੀ ਹੈ।
ਹੂੰ ਹੂੰ ਹਾਂ
ਪਰ ਆਉਣ ਵਾਲੇ ਟਾਈਮ ਵਿੱਚ ਇਸ ਗੱਲ ਦਾ ਸਾਹਮਣਾ ਹਰ ਮੁਲਕ ਦੀ ਸਟਾਕ ਮਾਰਕੀਟ ਕਹੀਏ ਜਾਂ ਆਮ ਮਾਰਕੀਟ ਕਹੀਏ, ਉਹਨਾਂ ਨੂੰ ਸਾਹਮਣਾ ਕਰਨਾ ਪੈ ਸਕਦਾ ਹੈ ਹਾਲਾਤ ਆਰਥਿਕ ਮੰਦੀ ਵੱਲ, ਕਿਉਂਕਿ ਜਦ ਵੀ ਇਕਨੋਮਿਕ ਸਲੋ ਡਾਊਨ ਹੋਇਆ ਨਾ ਮਨਪ੍ਰੀਤ ਜੀ, ਭਾਵੇਂ ਤੁਸੀਂ ਦੇਖਿਆ ਹੋਏਗਾ ਕਿ ਬ੍ਰਿਟੇਨ ਬ੍ਰਿਟੇਨ ਦੇ ਵਿੱਚ ਬੜਾ ਜ਼ਬਰਦਸਤ ਇੱਕ, ਯੂਰਪੀਅਨ ਕੰਟਰੀਜ਼ ਦੇ ਵਿੱਚ ਵੀ ਇੱਕ ਇਕਨੋਮਿਕ ਸਲੋ ਡਾਊਨ ਕੁਝ ਸਾਲ ਪਹਿਲੇ ਆਇਆ ਸੀ, ਤੇ ਭਾਰਤ ਦੀ ਮੇਨ ਵਜ੍ਹਾ ਸੀਗੀ ਕਿ ਇੱਥੇ ਆਮ ਨਾਗਰਿਕ ਸੇਵਿੰਗ ਦੇ ਵਿੱਚ ਵਿਸ਼ਵਾਸ ਕਰਦਾ ਹੈ, ਔਰ ਛੋਟੀ ਛੋਟੀ ਸੇਵਿੰਗ, ਚਾਹੇ ਗਰੀਬ ਹੋਏ ਚਾਹੇ ਅਮੀਰ ਹੋਏ, ਉਹ ਸੇਵਿੰਗ ਨੇ ਹੀ ਭਾਰਤ ਨੂੰ ਉਸ ਵਕਤ ਬਚਾਇਆ ਸੀਗਾ।
ਹੂੰ ਹਾਂ ਹੂੰ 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 ਹਾਂ
ਔਰ ਇੱਕ ਸੌ ਚਾਲੀ ਕਰੋੜ, ਇੱਕ ਸੌ ਪੰਤਾਲੀ ਕਰੋੜ ਲੋਕਾਂ ਦੀ ਛੋਟੀ ਛੋਟੀ ਸੇਵਿੰਗ ਉਹ ਸਾਡੀ ਇਕਨੋਮੀ ਨੂੰ ਕਈ ਵਾਰ ਬਚਾ ਲੈਂਦੀ ਹੈ, ਔਰ ਭਾਰਤ ਇੱਕ ਤਰੀਕੇ ਨਾਲ ਇਸ ਤਰੀਕੇ ਦੇ ਝਟਕੇ ਨੂੰ ਝੇਲਣ ਦੀ ਇੱਕ ਸ਼ਮਤਾ ਰੱਖਦਾ ਆਪਣੇ ਨਾਗਰਿਕਾਂ ਦੀ ਸੇਵਿੰਗ ਦੇ ਤੌਰ ਤੇ।
ਹੂੰ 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 ਭਾਸਕਰ ਸਾਹਿਬ, ਪੰਜਾਬ ਵਾਲੇ ਮਸਲੇ ਤੇ ਵੀ ਥੋੜੀ ਜਿਹੀ ਗੱਲਬਾਤ ਕਰ ਲੈਂਦੇ ਆ। ਅੱਜ ਦੋ ਖਬਰਾਂ ਬੜੀਆਂ ਚਰਚਾ ਦੇ ਵਿੱਚ ਰਹੀਆਂ, ਇੱਕ ਤਹਿਸੀਲਦਾਰਾਂ ਵਾਲਾ ਮੁੱਦਾ ਤੇ ਇੱਕ ਕਿਸਾਨਾਂ ਵਾਲਾ। ਇੱਕ ਇੱਕ ਕਰਕੇ ਗੱਲ ਕਰਦੇ ਆ ਕਿ ਤਹਿਸੀਲਦਾਰਾਂ ਵਾਲੇ ਮਸਲੇ ਦੇ ਉੱਪਰ ਕੀ ਕੁਝ ਬਣਿਆ। ਕਹਿੰਦੇ ਕਿ ਵੱਡੇ ਪੱਧਰ ਤੇ ਬਦਲੀਆਂ ਵੀ ਕੀਤੀਆਂ ਗਈਆਂ ਤੇ ਕਈ ਕਈ ਕਿਲੋਮੀਟਰ ਦੂਰ ਤੱਕ ਲਾ ਦਿੱਤੇ ਗਏ।
ਜਿਸ ਤਰੀਕੇ ਨਾਲ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਪਿਛਲੇ ਤਿੰਨ ਚਾਰ ਦਿਨਾਂ ਦੇ ਵਿੱਚ ਇੱਕ ਤਰੀਕੇ ਨਾਲ ਇੱਕ ਨਵੇਂ ਰੂਪ ਵਿੱਚ ਦੇਖੇ ਜਾ ਰਹੇ ਨੇ, ਟਕਰਾਅ ਵਾਲੀ ਸਥਿਤੀ ਦੇਖੇ ਜਾ ਰਹੇ ਨੇ। ਪਹਿਲੇ ਉਹ ਕਿਸਾਨਾਂ ਦੀ ਮੀਟਿੰਗ ਨੂੰ ਵਿੱਚ ਛੱਡ ਕੇ ਚਲੇ ਜਾਂਦੇ ਨੇ ਔਰ ਕਿਸਾਨਾਂ ਨੂੰ ਇਸ ਗੱਲ ਇਸ ਗੱਲ ਦੇ ਉੱਤੇ ਜਦੋਂ ਪੁੱਛਦੇ ਨੇ ਕਿ ਵੀ ਤੁਸੀਂ ਹੁਣ ਪੰਜ ਤਰੀਕ ਦਾ ਧਰਨਾ ਲਾਓਗੇ, ਉਹ ਕਹਿੰਦੇ ਉਹ ਤੇ ਲਾਣਾ ਹੈ। ਫਿਰ ਕਹਿੰਦੇ ਗੱਲਬਾਤ ਦੀ ਜ਼ਰੂਰਤ ਕੀ ਹੈ? ਮੈਨੂੰ ਇਹ ਲੱਗਦਾ ਹੈ ਕਿ ਇਸ ਫੈਸਲੇ ਦਾ ਵੀ ਆਮ ਲੋਕਾਂ ਦੇ ਵਿੱਚ ਇੱਕ ਸਪੋਰਟ ਦੇ ਤੌਰ ਤੇ ਦੇਖਿਆ ਜਾ ਰਿਹਾ, ਕਿਉਂਕਿ ਪੰਜਾਬ ਦੇ ਵਿੱਚ ਧਰਨੇ ਪ੍ਰਦਰਸ਼ਨਾਂ ਤੋਂ ਲੋਕ ਬਹੁਤ ਨਾਰਾਜ਼ ਚੱਲ ਰਹੇ ਨੇ ਔਰ ਇਹ ਗੱਲ ਕਿਸਾਨ ਜਥੇਬੰਦੀਆਂ ਨੂੰ ਵੀ ਪਤਾ ਹੈ। ਤੇ ਇਸ ਕਰਕੇ ਉਗਰਾਹਾਂ ਸਾਹਿਬ ਨੇ ਵੀ ਅੱਜ ਦਾ ਜਿਹੜਾ ਧਰਨਾ ਲਾਣਾ ਸੀ ਉਹਨਾਂ ਨੇ ਚੰਡੀਗੜ੍ਹ ਦੇ ਵਿੱਚ, ਉਹਦੇ ਵਿੱਚ ਆਪਣੇ ਸਮਰਥਕਾਂ ਨੂੰ ਵੀ ਇਹੀ ਕਿਹਾ ਸੀ ਵੀ ਕਿਸੇ ਵੀ ਜਗ੍ਹਾ ਰਸਤੇ ਨਹੀਂ ਰੋਕਣੇ, ਪਰ ਉਹ ਧਰਨਾ ਲੱਗ ਨਹੀਂ ਪਾਇਆ ਕਿਉਂਕਿ ਉਸ ਤੋਂ ਪਹਿਲੇ ਹੀ ਕਾਫੀ ਸਾਰੇ ਕਿਸਾਨ ਲੀਡਰ ਉਹ ਨਜ਼ਰਬੰਦ ਕਰ ਲਿੱਤੇ ਗਏ, ਡਿਟੇਨ ਕਰ ਲਿੱਤੇ ਗਏ, ਅਰੈਸਟ ਕਰ ਲਿੱਤੇ ਗਏ।
ਹੂੰ ਹੂੰ ਹੂੰ
ਪਰ ਜਿਹੜੇ ਹਾਲਾਤ ਚੱਲ ਰਹੇ ਆ ਨਾ ਹੁਣ, ਉਹ ਕਿਸਾਨਾਂ ਵਾਸਤੇ ਵੀ।
ਹੂੰ
ਔਰ ਦੂਜੀ ਗੱਲ ਤਹਿਸੀਲਦਾਰਾਂ ਦੀ ਤੁਸੀਂ ਪੁੱਛੀ, ਹੁਣ ਤਹਿਸੀਲਦਾਰਾਂ ਨੇ ਸੋਮਵਾਰ ਤੋਂ ਸੱਤ ਮਾਰਚ ਤੱਕ ਰਜਿਸਟਰੀਆਂ ਨਾ ਕਰਨ ਦਾ ਫੈਸਲਾ ਲਿੱਤਾ ਸੀ ਔਰ ਪਹਿਲੇ ਇਹ ਫੈਸਲਾ ਸਾਮੂਹਿਕ ਛੁੱਟੀ ਤੇ ਜਾਣ ਦਾ ਵੀ ਸੀਗਾ, ਪਰ ਮੁੱਖ ਮੰਤਰੀ ਦੀ ਇੱਕ ਧਮਕੀ ਤੋਂ ਬਾਅਦ ਨੱਬੇ ਪਰਸੈਂਟ ਤਹਿਸੀਲਦਾਰ ਆਪਣੀ ਸੀਟ ਦੇ ਉੱਤੇ ਕੱਲ੍ਹ ਹੀ ਜਾ ਕੇ ਬਹਿ ਗਏ ਸੀਗੇ।
ਹੂੰ ਜੀ ਹਾਂ
ਪਰ ਉਸ ਤੋਂ ਬਾਵਜੂਦ ਵੀ ਕੱਲ੍ਹ ਦੇਰ ਰਾਤ ਚੌਦਾਂ ਦੇ ਕਰੀਬ ਤਹਿਸੀਲਦਾਰਾਂ ਨੂੰ ਸਸਪੈਂਡ ਕਰ ਦਿੱਤਾ ਗਿਆ, ਜਿਹਦੇ ਵਿੱਚ ਰੈਵਨਿਊ ਆਫੀਸ਼ੀਅਲ ਜਿਹੜੇ ਐਸੋਸੀਏਸ਼ਨ ਹੈਗੀ ਹੈ ਉਹਨਾਂ ਦੇ ਪ੍ਰਧਾਨ ਲక్ష్ਮਣ ਸਿੰਘ ਰੰਧਾਵਾ ਵੀ ਸੀਗੇ।
ਹੂੰ ਹੂੰ ਹੂੰ
ਪਰ ਅੱਜ ਇੱਕ ਹੋਰ ਕੜਾ ਝਟਕਾ ਉਹਨਾਂ ਨੇ ਤਹਿਸੀਲਦਾਰਾਂ ਨੂੰ ਦਿੱਤਾ, ਕਿਉਂਕਿ ਕੱਲ੍ਹ ਤਹਿਸੀਲਦਾਰ ਐਸੋਸੀਏਸ਼ਨ ਦਾ ਇੱਕ ਐਲਾਨ ਸੀਗਾ ਕਿ ਅਸੀਂ ਹੁਣ ਰਜਿਸਟਰੀ ਨਹੀਂ ਕਰਾਂਗੇ।
ਹੂੰ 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 ਹੂੰ
ਮਨਪ੍ਰੀਤ ਜੀ, ਜੇ ਤਹਿਸੀਲਦਾਰ ਰਜਿਸਟਰੀ ਨਹੀਂ ਕਰਨਗੇ ਤੇ ਉਹਨਾਂ ਨੂੰ ਤਹਿਸੀਲਦਾਰ ਸਮਝੂਗਾ ਕੌਣ?
ਹੂੰ
ਔਰ ਜਦ ਤੁਸੀਂ ਦੁੱਧ ਦੇ ਵਿੱਚ ਮਲਾਈ ਅਲੱਗ ਛਾਂਟ ਦੋਗੇ ਤੇ ਫਿਰ ਉਹ ਦੁੱਧ ਪੀਣ ਦੇ ਵਿੱਚ ਤੁਹਾਨੂੰ ਮਜ਼ਾ ਨਹੀਂ ਆਏਗਾ।
ਬਿਲਕੁਲ। ਹੂੰ
ਇਹ ਗੱਲ ਤਹਿਸੀਲਦਾਰਾਂ ਨੂੰ ਪਤਾ ਸੀਗੀ।
ਹਾਂ
ਸ਼ਾਇਦ ਉਹਨਾਂ ਨੂੰ ਇਹ ਗਲਤਫਹਿਮੀ ਸੀਗੀ ਕਿ ਸਾਡੇ ਰਜਿਸਟਰੀ ਨਾ ਕਰਨ ਕਰਕੇ ਹੁਣ ਇਹਨਾਂ ਦਾ ਕੰਮ ਨਹੀਂ ਚੱਲਣਾ, ਪਰ ਅੱਜ ਵੱਡੇ ਪੱਧਰ ਦੇ ਉੱਤੇ ਅਠਵੰਜਾ ਤਹਿਸੀਲਦਾਰ ਔਰ ਬਹੁਤ ਸਾਰੇ ਨਾਇਬ ਤਹਿਸੀਲਦਾਰ, ਤਕਰੀਬਨ ਦੋ ਸੌ ਪਚੱਤਰ ਦੋ ਸੌ ਸਤੱਤਰ ਦੀ ਇਹ ਫਿਗਰ ਹੈ, ਉਹਨਾਂ ਦੇ ਟਰਾਂਸਫਰ ਕਰ ਦਿੱਤੇ ਗਏ।
ਹੂੰ ਹੂੰ ਹਾਂ ਹੂੰ ਹਾਂ
ਔਰ ਟਰਾਂਸਫਰ ਵੀ ਕਿੱਥੇ? ਜਿਹੜਾ ਵਿਅਕਤੀ ਦੁਆਬੇ ਦੇ ਵਿੱਚ ਪੋਸਟਡ ਹੈ, ਜਿਹੜਾ ਤਹਿਸੀਲਦਾਰ ਨਾਇਬ ਤਹਿਸੀਲਦਾਰ ਦੁਆਬੇ ਦੇ ਵਿੱਚ ਪੋਸਟਡ ਹੈ, ਉਹਨੂੰ ਫਿਰੋਜ਼ਪੁਰ, ਫਾਜ਼ਿਲਕਾ, ਮਾਨਸਾ ਉੱਥੇ ਲਾ ਦਿੱਤਾ ਗਿਆ।
ਹਾਂ ਹੂੰ
ਔਰ ਜਿਹੜੇ ਮਾਨਸਾ ਦੇ ਵਿੱਚ ਪੋਸਟਡ ਸੀਗੇ ਉਹਨਾਂ ਨੂੰ ਅੰਮ੍ਰਿਤਸਰ ਯਾਨੀ ਮਾਝੇ ਦੇ ਵਿੱਚ ਲਾ ਦਿੱਤਾ ਗਿਆ।
ਹੂੰ
ਘੱਟ ਤੋਂ ਘੱਟ ਡੇਢ ਸੌ ਦੋ ਸੌ ਕਿਲੋਮੀਟਰ ਦੂਰ ਤਕਰੀਬਨ ਸਾਰਿਆਂ ਦੀ ਪੋਸਟਿੰਗ ਕਰਤੀ ਹੈ।
ਹਾਂ
ਔਰ ਇਹ ਵੀ ਕਿਹਾ ਗਿਆ ਕਿ ਜਿੱਥੇ ਜਾ ਕੇ ਤੁਸੀਂ ਜੁਆਇਨ ਕਰਨਾ ਹੈ ਨਾ, ਉੱਥੇ ਜਾ ਕੇ ਹੁਣ ਤੁਸੀਂ ਰਜਿਸਟਰੀਆਂ ਨਹੀਂ ਕਰਨੀ, ਕਿਉਂਕਿ ਤੁਸੀਂ ਆਪ ਕਿਹਾ ਕਿ ਅਸੀਂ ਰਜਿਸਟਰੀਆਂ ਨਹੀਂ ਕਰਨੀ।
ਹੂੰ ਹਾਂ
ਉੱਥੇ ਜਾ ਕੇ ਤੁਹਾਨੂੰ ਡੀਸੀ ਨੂੰ ਰਿਪੋਰਟ ਕਰਨਾ ਪਏਗਾ, ਫਿਰ ਡੀਸੀ ਤੁਹਾਨੂੰ ਕਲੈਰੀਕਲ ਕੰਮ ਦਿੰਦਾ, ਕਿਹੜਾ ਕੰਮ ਦਿੰਦਾ ਉਹ ਤੁਹਾਨੂੰ ਕੰਮ ਕਰਨਾ ਪਏਗਾ।
ਹੂੰ ਹੂੰ ਹੂੰ
ਜੇ ਤੁਸੀਂ ਤਹਿਸੀਲਦਾਰ ਦਾ ਕੰਮ ਕਰਨ ਤੋਂ ਕਰਨ ਤੇ ਰਾਜੀ ਨਹੀਂ, ਤੁਸੀਂ ਰਜਿਸਟਰੀਆਂ ਕਰ ਨਹੀਂ ਸਕਦੇ, ਤੇ ਫਿਰ ਤੁਹਾਡੇ ਤੋਂ ਆਪਾਂ ਕਲੈਰੀਕਲ ਕੰਮ ਵੀ ਲਿੱਤਾ ਜਾ ਸਕਦਾ ਤੁਹਾਡੇ ਤੋਂ।
ਹਾਂ
ਯਾਨੀ ਹੁਣ ਤਹਿਸੀਲਦਾਰ ਵਾਸਤੇ ਇੱਕ ਬੜੇ ਹੀ ਇੱਕ ਚੈਲੰਜ ਜਿਹਾ ਹੋ ਗਿਆ। ਵੈਸੇ ਮੋਗੇ ਦੇ ਵਿੱਚ ਅੱਜ ਇੱਕ ਸੰਘਰਸ਼ ਕਮੇਟੀ ਦੀ ਮੀਟਿੰਗ ਸੀਗੀ, ਉਹਦੇ ਵਿੱਚ ਕਾਨੂੰਗੋ, ਸਾਰੇ ਰੈਵਨਿਊ ਆਫੀਸ਼ੀਅਲਸ ਜਾਂ ਡੀਸੀ ਦਾ ਡੀਸੀ ਆਫਿਸ ਦਾ ਜਿਹੜਾ ਸਟਾਫ ਹੈਗਾ, ਉਹਨਾਂ ਨੂੰ ਵੀ ਆਪਣੀ ਸਟ੍ਰਾਈਕ, ਆਪਣੇ ਸੰਘਰਸ਼ ਦੇ ਵਿੱਚ ਸ਼ਾਮਿਲ ਕਰਨ ਦੀ ਕੁਝ ਗੱਲਾਂ ਹੋਣੀ ਸੀ।
ਹਾਂ, ਠੀਕ ਹੈ। ਹੂੰ ਹੂੰ
ਹਜੇ ਤੱਕ ਉਸ ਮੀਟਿੰਗ ਦਾ ਕੋਈ ਅਫੀਸ਼ੀਅਲ ਪ੍ਰੈਸ ਨੋਟ ਨਹੀਂ ਆਇਆ, ਪਰ ਇਹ ਸੰਘਰਸ਼ ਅੱਗੇ ਚੱਲ ਕੇ ਤਹਿਸੀਲਦਾਰਾਂ ਨੂੰ ਮਹਿੰਗਾ ਵੀ ਪੈ ਸਕਦਾ।
ਹੂੰ ਹੂੰ
ਇਸ ਗੱਲ ਦੀ ਸਮਝ ਤੇ ਹੈ ਉਹਨਾਂ ਨੂੰ, ਪਰ ਕਰੀਏ ਕੀ?
ਹਾਂ ਹੂੰ
ਕਈ ਵਾਰ ਤੁਸੀਂ ਲੜਾਈ ਦੇ ਵਿੱਚ ਅੱਗੇ ਚਲੇ ਜਾਂਦੇ ਹੋ ਨਾ, ਤੇ ਪਿੱਛੇ ਆਉਣਾ ਬੜਾ ਮੁਸ਼ਕਿਲ ਹੁੰਦਾ ਹੈ।
ਹੂੰ
ਔਰ ਤਾਂ ਹੀ ਸਿਆਣੇ ਕਹਿੰਦੇ ਨੇ ਕਿ ਲੜਾਈ ਉਸ ਹੱਦ ਤੱਕ ਲੜੋ, ਪਿੱਛਾਂ ਆਉਣ ਦੀ ਸੰਭਾਵਨਾ ਹਮੇਸ਼ਾ ਹੋਣ, ਤਾਂ ਕਿ ਮਾਮਲੇ ਨੂੰ ਠੰਡਾ ਕੀਤਾ ਜਾ ਸਕੇ।
ਹੂੰ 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 ਭਾਸਕਰ ਸਾਹਿਬ, ਇਹ ਫੈਸਲੇ ਦਾ ਲੋਕਾਂ ਦੇ ਵਿੱਚ ਅਸਰ ਕਿਹੋ ਜਿਹਾ ਗਿਆ? ਕਿਉਂਕਿ ਬਹੁਤ ਸਾਰੇ ਲੋਕ ਕਲਪੇ ਵੀ ਨਜ਼ਰ ਆਉਂਦੇ ਸੀਗੇ ਕਿ ਸਾਨੂੰ ਰਜਿਸਟਰੀਆਂ ਜਦੋਂ ਕਰਵਾਉਣ ਜਾਣਾ ਪੈਂਦਾ ਤਾਂ ਬੜਾ ਖੱਜਲ ਖੁਆਰ ਹੋਣਾ ਪੈਂਦਾ, ਪੈਸਿਆਂ ਤੋਂ ਬਿਨਾਂ ਗੱਲ ਨਹੀਂ ਬਣਦੀ, ਤਾਂ ਇਹ ਫੈਸਲੇ ਦਾ ਲੋਕਾਂ ਦੇ ਵਿੱਚ ਕੀ ਅਸਰ ਹੈ?
ਦੇਖੋ, ਲੋਕਾਂ ਦੀ ਪਰਸੈਪਸ਼ਨ ਦੀ ਗੱਲ ਕਰੀਏ, ਭਾਵੇਂ ਕਿਸਾਨਾਂ ਦੀ ਮੀਟਿੰਗ ਦੇ ਵਿੱਚੋਂ ਉੱਠ ਕੇ ਜਾਣਾ ਔਰ ਤਹਿਸੀਲਦਾਰਾਂ ਨੂੰ ਇਸ ਤਰੀਕੇ ਨਾਲ ਇੱਕ ਤਰੀਕੇ ਨਾਲ ਧਮਕੀ ਦੇਣਾ, ਲੋਕ ਲੋਕ ਆਮ ਲੋਕ ਇਹਨਾਂ ਗੱਲਾਂ ਤੋਂ ਖੁਸ਼ ਨੇ।
ਹਾਂ ਹੂੰ
ਕਾਰਨ ਕਿ ਕਰਪਸ਼ਨ ਦੀ ਗੱਲ ਕਰੀਏ ਜਾਂ ਰਸਤੇ ਰੋਕਣ, ਧਰਨੇ ਪ੍ਰਦਰਸ਼ਨ ਦੀ ਗੱਲ ਕਰੀਏ, ਤੇ ਲੋਕ ਬਹੁਤ ਦੁਖੀ ਸੀਗੇ ਕਿ ਪੰਜਾਬ ਇੱਕ ਧਰਨਿਆਂ ਦੀ ਧਰਨਿਆਂ ਦਾ ਸੂਬਾ ਬਣ ਕੇ ਰਹਿ ਗਿਆ।
ਹੂੰ ਹੂੰ
ਦੂਜੇ ਪਾਸੇ ਜਿਹੜੇ ਤਹਿਸੀਲਦਾਰ ਨੇ, ਉਹ ਇੱਕ ਕਰਪਸ਼ਨ ਦਾ ਸਿੰਬਲ ਜਿਹਾ ਬਣ ਕੇ ਰਹਿ ਗਏ ਸੀਗੇ। ਉਹਨਾਂ ਵਿੱਚੋਂ ਕੁਝ ਚੰਗੇ ਵੀ ਹੋਣੇ, ਕੁਝ ਮਾੜੇ ਵੀ ਹੋਣੇ, ਪਰ ਜਦ ਗੱਲ ਉੱਠਦੀ ਹੈ ਤੇ ਉਹ ਸਾਰਿਆਂ ਦੇ ਬਾਰੇ ਚ ਉੱਠਦੀ ਹੈ।
ਹੂੰ ਹੂੰ
ਔਰ ਇਹ ਵੀ ਗੱਲ ਪੂਰੀ ਕਿ ਵੀ ਤਹਿਸੀਲਦਾਰ ਹੋ ਸਕਦਾ ਆਉਣ ਵਾਲੇ ਟਾਈਮ ਵਿੱਚ ਜਿਹੜੇ ਪੋਲੀਟੀਸ਼ੀਅਨਸ ਹੈਗੇ ਨੇ, ਖਾਸ ਕਰਕੇ ਰੂਲਿੰਗ ਪਾਰਟੀ ਦੇ ਪੋਲੀਟੀਸ਼ੀਅਨਸ ਹੈਗੇ ਨੇ, ਉਹਨਾਂ ਦੀ ਪ੍ਰਾਪਰਟੀ ਦੀ ਡਿਟੇਲ ਉਜਾਗਰ ਕਰ ਸਕਦੇ ਨੇ, ਕਿਉਂਕਿ ਇਸ ਸੰਘਰਸ਼ ਨੂੰ ਅੱਗੇ ਲੈ ਕੇ ਫਿਰ ਡਰ ਇਹ ਵੀ ਲੱਗਦਾ ਵੀ ਜੇ ਅਸੀਂ ਉਹਨਾਂ ਦੀ ਕਰਾਂਗੇ ਤੇ ਫਿਰ ਸਾਡੀ ਵੀ ਤੇ ਉਹ ਕਰਨਗੇ।
ਹੂੰ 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 ਹੂੰ
ਯਾਨੀ ਹਮਾਮ ਦੇ ਵਿੱਚ ਸਾਰੇ ਨੰਗੇ ਨੇ। ਹੁਣ ਐਦਾਂ ਦੇ ਹਾਲਾਤ ਦੇ ਵਿੱਚ ਤੁਸੀਂ ਇਹ ਦੇਖੋ ਕਿ ਕੋਈ ਵੀ ਸਟੈਪ ਅਗਰ ਤਹਿਸੀਲਦਾਰ ਚੱਕਦੇ ਨੇ, ਹੁਣ ਤੁਸੀਂ ਕਿਸੇ ਤਹਿਸੀਲਦਾਰ ਨੂੰ, ਕਿਉਂਕਿ ਤਹਿਸੀਲਦਾਰ ਦੇ ਨਾਲ ਤਹਿਸੀਲਦਾਰ ਸਾਹਿਬ ਆਟੋਮੈਟਿਕਲੀ ਪਬਲਿਕ ਦੇ ਵਿੱਚ ਜੁੜ ਜਾਂਦਾ, ਉਹ ਜੇ ਉਹ ਸਾਹਿਬ ਕਲਰਕੀ ਕਰਦਾ ਹੋਇਆ ਨਜ਼ਰ ਆਇਆ ਤੇ ਉਹਨੂੰ ਆਪ ਨੂੰ ਨਹੀਂ ਚੰਗਾ ਲੱਗੇਗਾ, ਕਿਉਂਕਿ ਤਹਿਸੀਲਦਾਰ ਸਾਹਿਬ ਸਰਕਾਰਾਂ ਵਾਸਤੇ ਵੀ ਇੱਕ ਦੁੱਧ ਦੇਣ ਵਾਲੀ ਗਾਂ ਦੇ ਤਰੀਕੇ ਨਾਲ ਹੁੰਦੇ ਨੇ।
ਹੂੰ ਹਾਂ ਹੂੰ
ਇਹਨਾਂ ਨੂੰ ਵੰਗਾਰਾਂ ਵੀ ਸਰਕਾਰਾਂ ਪਾਉਂਦੀਆਂ ਔਰ ਇਹ ਵੰਗਾਰਾਂ ਭਰਦੇ ਵੀ ਹੈ। ਜੇ ਕਿਤੇ ਇਹਨਾਂ ਨੇ ਇਹ ਫੈਸਲਾ ਲੈ ਲਿਆ ਕਿ ਅੱਜ ਤੋਂ ਬਾਅਦ ਇੱਕ ਪੈਸਾ ਲਵਾਂਗੇ ਨਹੀਂ ਔਰ ਇੱਕ ਪੈਸਾ ਦੇਵਾਂਗੇ ਨਹੀਂ, ਇਹ ਫੈਸਲਾ ਤਹਿਸੀਲਦਾਰਾਂ ਵਾਸਤੇ ਵੀ ਮਹਿੰਗਾ ਪੈ ਸਕਦਾ ਔਰ ਸਰਕਾਰਾਂ ਵਾਸਤੇ ਵੀ ਮਹਿੰਗਾ ਪੈ ਸਕਦਾ।
ਹੂੰ ਹਾਂ ਹੂੰ
ਪਰ ਸਰਕਾਰ ਇਸ ਵਕਤ ਪਰਸੈਪਸ਼ਨ ਚੇਂਜ ਕਰਨ ਦੇ ਮੂਡ ਦੇ ਵਿੱਚ ਹੈਗੀ ਹੈ ਔਰ ਉਹਦੇ ਕਰਕੇ ਉਹ ਕੋਈ ਵੀ ਫੈਸਲਾ ਕਿਸੇ ਵੀ ਸਿਰੇ ਦੇ ਉੱਤੇ ਲੈ ਸਕਦੀ ਹੈ।
ਹੂੰ ਹਾਂ ਹੂੰ ਬਿਲਕੁਲ ਠੀਕ ਗੱਲ ਹੈ। ਬਹੁਤ ਬਹੁਤ ਧੰਨਵਾਦ ਭਾਸਕਰ ਸਾਹਿਬ, ਤੁਸੀਂ ਤਮਾਮ ਖਬਰਾਂ ਦੇ ਉੱਪਰ ਚਰਚਾ ਕੀਤੀ।
ਧੰਨਵਾਦ ਮਨਪ੍ਰੀਤ ਜੀ।